ਕੈਜਲ ਭਾਈ ਇਹ ਦੇਖ ਲਓ ਆਦਮੀ ਜਿਆਦਾ ਬਿਮਾਰ ਹੈ ਖੂਨ ਕਾ ਉਲਟੀ ਆ ਰਹਾ ਉਸ ਕੋ ਸਰਦੀ ਲੱਗ ਗਿਆ ਸੱਤੇ ਵੇ ਸੋਇਆ ਥਾ ਦੋ ਤਿੰਨ ਦਿਨ ਉਧਰ ਸੋਇਆ ਥਾ ਅਭੀ ਮੇਰੀ ਗਾਡੀ ਮੇ ਆਇਆ ਹੈ ਬਤਾਓ ਯਾਰ ਉਸ ਕੋ ਦਵਾਈ ਦੂਈ ਦਿਲਾਓ ਨਹੀਂ ਤਾਂ ਕੁਛ ਤਾਂ ਤੈਬ ਕਰੋ ਉਸ ਕਾ ਇਹ ਦੇਖ ਲਓ ਸਰਦੀ ਲੱਗ ਰਹਾ ਹੈ ਕਾਮਰਾ ਹੈ ਕਿਆ ਕਰਨਾ ਜਲਦੀ ਬਤਾਓ ਯਾਰ ਉਹ ਦੇਖ ਲਓ ਉਲਟੀ ਮਾਰ ਰਹਾ ਕਰਜ਼ਾ ਚੋਕੇ ਜ਼ਮੀਨ ਤੇ ਇਹਨੂੰ ਬਾਹਰ ਕਰ ਲਿਆ ਵਾ ਪੜੇ ਆ ਬੜੀ ਮੁਸ਼ਕਲ ਮੇਰੀ ਹਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ ਚਕਾਣ ਮੰਤਰੀ ਜਦਾਂ ਵੀ ਹਲਪ ਕਰਕੇ ਮੇਰਾ ਬੇਟਾ ਡਰੋਣਾ ਚਾਹੀਦਾ। ਆ ਗਏ ਵੀਰ ਆ ਗਏ। ਆ ਗਏ ਵੀਰ ਆ ਗਏ। ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ। ਸਾਡੇ ਬਹੁਤ ਗਰੀਬ ਹੈ ਮੇਰਾ ਪਿਓ। ਮਹਾਂ ਪੈਸੇ ਲਾ ਕੇ ਭੇਜਿਆ ਆਪਣੇ ਪ੍ਰਾਹਰ ਨੂੰ ਬਾਹਰ। ਉਹ ਜੀ ਰੋਟੀ ਵਾਸਤੇ ਗਿਆ ਹੋਇਆ ਸੀ ਅਤੇ ਸਾਨੂੰ ਕੱਲ ਹੀ ਪਤਾ ਲੱਗਾ ਹੈ ਕਿ ਉਸ ਦੀ ਪੇਤ ਪਰੇ ਹਲਾਤਾਂ ਵਿੱਚ ਮੌਤ ਹੋ ਗਈ ਹੈ। ਬੇਟੇ ਨੇ ਕਿੰਨੇ ਵੀਡੀਓ ਬਣਾ ਕੇ ਸਾਨੂੰ ਪਾਈ ਆ ਵੀ ਉਹਦੀ ਡੈਥ ਹੋ ਗਈ ਹੈ। ਅਸੀਂ ਜਦੋਂ ਵੀਡੀਓ ਵੇਖੀ ਆ ਤਾਂ ਸਾਨੂੰ ਸ਼ੱਕ ਜਾ ਆਪਦਾ ਵੀ ਜਿੱਦਾਂ ਕੋਈ ਲੜਾਈ ਝਗੜੇ ਦਾ ਕੇਸ ਆ। ਨੰਬਰ ਦੇਵ ਸਿੰਘਾ ਮੇਰਾ ਬੇਟਾ ਵਾ। ਬੜੀ ਮੁਸ਼ਕਲ ਹੋਈ ਮੈਂ ਕਰਜ਼ਾ ਚੋਕੇ ਜ਼ਮੀਨ ਤੇ ਇਹਨੂੰ ਬਾਹਰ ਕਰ ਲਿਆ ਵਾ। ਤੁਹਾਰੇ ਆ ਬੜੀ ਮੁਸ਼ਕਲ ਮੇਰੀ ਹੈਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ ਦੁਕਾਨ ਮੰਤਰੀ ਜਦਾਂ ਵੀ ਹਿਲਪ ਕਰਕੇ ਮੇਰਾ ਬੇਟਾ ਡਰੋਣਾ ਚਾਹੀਦਾ ਪੰਜਾਬ ਸਰਕਾਰ ਮੈਂਤ ਕਰੇ ਸਾਨੂੰ ਪਤਾ ਇਦਾਂ ਲੜ ਰੇ ਲਗਾਈ ਆ ਵੀ ਪਤਾ ਨਹੀਂ ਬਲੋ ਕੀ ਹੋਇਆ ਚਾਨਸ ਕੀ ਨਹੀਂ ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਜਾਂ ਕੀ ਨਹੀਂ ਹੋਇਆ ਪਤਾ ਨਹੀਂ ਵੀ ਜਾਂ ਕਿਦਾਂ ਹੋਇਆ ਕਿਦਾਂ ਨਹੀਂ ਹੋਇਆ ਮਾਂ ਗਾੜੀ ਇਹੋ ਹੀ ਆ ਵੀ ਨਿਊ ਹੈਲਪ ਹੋਏ ਆਡੀ ਕਰਨ ਸਾਡੀ ਬੇਟੀ ਦੀ ਇੱਥੇ ਲਾਸ਼ ਔੜੀ ਚਾਹੀਦੀ ਸਾਨੂੰ ਸ਼ੱਕ ਆ ਵੀ ਕਿਦਾਂ ਕਤਲ ਕੀਤਾ ਰੰਦਾਵਾ ਦੇ ਸਾਨੂੰ ਸ਼ੱਕ ਆ ਬੜੀ ਮੁਸ਼ਕਲ ਹੋਈ ਆ ਤੇ ਛੋਟੇ ਛੋਟੇ ਬੱਚੇ ਆ ਤੇ ਬੜੀ ਮੁਸ਼ਕਲ ਹੋਣਾ ਤੇ ਮੈਂ ਮਨਦੀਪ ਸਿੰਘ ਦੀ ਪਿਆਣਾ ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ ਸਾਡੇ ਬਹੁਤ ਗਰੀਬ ਆ ਇਹਨ ਮੇਰਾ ਪਿਓ ਮਹਾਂ ਪੈਸੇ ਲਾ ਕੇ ਭੇਜਿਆ ਆਪਣੇ ਭਰਾ ਨੂੰ ਬਾਹਰ ਵਹੀ ਮੰਗ ਸਰਕਾਰ ਨੂੰ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼ ਸਾਰਾ ਕੁਝ ਸਾਨੂੰ ਫੇਲਣਾ ਚਾਹੀਦਾ ਮੇਰਾ ਪਿਓ ਬਹੁਤ ਗਰੀਬ ਹੈ ਬੱਚੇ ਛੋਟੇ ਛੋਟੇ ਆ ਬਹੁਤ ਬਹਾ ਕਰਚਾ ਪੜ ਕਰਦ ਕਰਦੀ ਮੇਰੇ ਘਰ ਨੂੰ ਤੇ ਕਹੇ ਸਰਕਾਰ ਨੂੰ ਮੰਗਾਗੇ ਸਾਰੇ ਸਾਡੀ ਮੰਗ ਸੁਣੀਆਂ ਜਾ ਰਹੀਆਂ ਨੇ ਜੀੋਤ ਸਿੰਘ ਆਪਿੰਦ ਕੋ ਕੋਲ ਉਹਰਾ ਹੈ ਮੇਰਾ ਇਹ ਨਿਤੁਖਾਰੇ ਜੋ ਮਨਦੀਪ ਸਿੰਘ ਬੱਚਾ ਹੈ ਇਹ ਸੋਜੀ ਰ ਰੋਟੀ ਜੋ ਰੋਟੀ ਵਾਸਤੇ ਗਿਆ ਆਇਆ ਸੀ ਅਤੇ ਸਾਨੂੰ ਕੱਲ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਡ ਪੜੇ ਹਲਾਤਾਂ ਵਿੱਚ ਮੌਤ ਹੋ ਗਈ ਹੈ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ ਇਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਹੈ ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਝ ਹੋਇਆ ਹੈ ਬਹੁਤ ਹੀ ਮਾੜਾ ਹੋਇਆ ਹੈ ਅਤੇ ਅਸੀਂ ਸਰਕਾਰ ਨੂੰ ਇਹ ਵੀ ਕਰਦੇ ਹਾਂ ਕਿ ਜੋ ਸਾਡਾ ਬੱਚਾ ਮਨਦੀਪ ਸਿੰਘ ਸੌਦੀ ਅਰਬ ਵਿੱਚ ਗਿਆ ਸੀ ਇੱਕ ਚੰਗੇ ਭੁਗਤ ਵਾਸਤੇ ਗਿਆ ਹੋਇਆ ਸੀ ਅਤੇ ਹੁਣ ਉਸ ਦੀ ਡੈਥ ਜੋ ਉੱਥੇ ਹੋ ਗਈ ਹੈ ਪਤਾ ਨਹੀਂ ਕਿਸ ਕਾਰਨ ਹੋਈ ਹੈ ਕਿਉਂਕਿ ਉਹ ਤਾਂ ਬਿਲਕੁਲ ਕੋਈ ਨਸ਼ਾ ਪਤਾ ਨਹੀਂ ਸੀ ਕਰਦਾ ਇੱਕ ਚੰਗਾ ਹੀ ਹੋਣਹਾਰ ਬੱਚਾ ਸੀ ਉਸ ਦੇ ਜੋ ਛੋਟੇ-ਛੋਟੇ ਬੱਚੇ ਹਨ ਅਤੇ ਘਰ ਵਾਲੀ ਹੈ ਅਤੇ ਇਹ ਉਹਨਾਂ ਦੇ ਆਪਣਾ ਭਾਈ ਸਾਹਿਬ ਜੋ ਹੈ ਇਹ ਪਰਿਵਾਰ ਵਿੱਚ ਉਹਨਾਂ ਪਰਿਵਾਰ ਹੈ ਅਤੇ ਸਰਕਾਰ ਨੂੰ ਅਹੀਂ ਮੋਦੀ ਸਰਕਾਰ ਨੂੰ ਪੁਗਵੰਤ ਮਾਨ ਸਰਕਾਰ ਨੂੰ ਸਾਊਦੀ ਅਰਬ ਸਰਕਾਰ ਨੂੰ ਇਹ ਹੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਉਂਕਿ ਜੋ ਘਰ ਹੈ ਕੱਚੇ ਬੱਚੇ ਮਕਾਨ ਪੱਕੇ ਮਕਾਨ ਹਨ ਅਤੇ ਮਾੜੀ ਹਾਲਤ ਹੈ ਦੁੱਧ ਪਾ ਕੇ ਜਿਸ ਤਰ੍ਹਾਂ ਵੀ ਹੋਵੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਅਤੇ ਜ਼ਮੀਨ ਥੋੜੀ ਹੈ ਸਰਕਾਰ ਨੂੰ ਇਹ ਹੀ ਅਪੀਲ ਹੈ ਕਿ ਇਸ ਪਰਿਵਾਰ ਦੀ ਵਸ ਅਨਮਤ ਕੀਤੀ ਜਾਵੇ ਮੇਰਾ ਨਾਮ ਜੀ ਸਰਮੁ ਸਿੰਘ ਮੌਜੂਦਾ ਸਰਪੰਚਾ ਜੀ ਇਥੋਂ ਇਹ ਮੇਰਾ ਭਤੀਜਾ ਆ ਮਨਦੀਪ ਸਿੰਘ ਜੋਤੀ ਇਹ ਥੋੜੀ ਦੇਰ ਹੋਈ ਜੇ ਕਿਨ੍ਹੇ 2 ਮਹੀਨੇ ਪੂਰੇ ਨਹੀਂ ਹੋਏ ਤੇ ਉੱਥੇ ਉਹ ਬੇਟੇ ਨੇ ਕਿਹਨੇ ਵੀਡੀਓ ਬਣਾ ਕੇ ਸਾਨੂੰ ਪਾਈ ਆ ਵੀ ਉਹਦੀ ਡੈਥ ਹੋ ਗਈ ਆ ਅਸੀਂ ਜਦੋਂ ਵੀਡੀਓ ਵੇਖੀ ਆ ਤਾਂ ਸਾਨੂੰ ਸ਼ੱਕ ਜਾ ਆਪਦਾ ਵੀ ਜਿੱਦਾਂ ਕੋਈ ਲੜਾਈ ਝਗੜੇ ਦਾ ਕੇਸ ਆ ਤੇ ਬੱਚੇ ਨੂੰ ਖੂਨ ਦੀ ਉਲਟੀ ਵੀ ਆਈ ਆ ਵੀਡੀਓ ਹਟਪਾ ਕੇ ਤਾਂ ਦੇ ਦੇਾਂਗੇ ਤੇ ਛੋਟੇ ਛੋਟੇ ਬੱਚੇ ਆ ਮਾਤੜ ਪਰਵਾ ਰਹੇ ਆ ਅਸੀਂ ਤਾਂ ਸਰਕਾਰ ਕੋਲੋਂ ਮੰਗ ਕਰਦੇ ਆ ਜੀ ਸਰਕਾਰ ਮਦਦ ਕਰੇ ਰੀ ਡੈੱਡ ਬਾਡੀ ਸਾਡੇ ਪਿੰਡ ਤੱਕ ਪਹੁੰਚਦੀ ਹੋਣੀ ਚਾਹੀਦੀ ਕਿੰਨੇ ਦਿਨਾਂ ਤੋਂ ਸਾਨੂੰ ਪਰਸੋਂ ਪਤਾ ਲੱਗਾ ਸਾਰਾ ਪਿੰਡ ਵਿਚਾਰਾ ਇੱਥੇ ਇਕੱਠਾ ਹੋਇਆ ਸਾਰਿਆਂ ਨੇ ਬੇਨਤੀ ਹੈ ਜੇ ਸਾਡੀ ਹੱਥ ਜੋੜ ਕੇ ਜਿਹੜਾ ਭਣਾ ਸੀ ਉਹਦੇ ਵਾਪਰ ਗਿਆ ਡੱਡ ਬਾਡੀ ਜ਼ਰੂਰ ਪਿੰਡ ਆਉਣੀ ਚਾਹੀਦੀ ਹੈ